ਇਹਨਾਂ ਬਾਰਡਰਾਂ ਤੋਂ ਹੀ ਤਸਕਰੀ ਹੁੰਦੀ ਹੈ ਚਿੱਟੇ ਦੀ, ਇੱਥੋਂ ਹੀ ਲੰਘਦਾ ਤੇ ਇਸ ਇਲਾਕੇ ਨੂੰ ਮਾਰ ਵੀ ਬਹੁਤ ਪੈ ਰਹੀ ਹੈ। ਨਸ਼ਾ ਘਟਿਆ? ਇਹਨਾਂ ਦੇ ਦਾਅਵੇ ਬਹੁਤ ਸੀ ਮਾਨ ਸਰਕਾਰ ਦੇ, ਦੋ ਸਾਲਾਂ 'ਚ ਘਟਿਆ ਨਸ਼ਾ? ਸੁਖਬੀਰ ਬਾਦਲ, ਰਾਣਾ ਸੋਢੀ ਬੜੇ ਆਏ ਬੜੇ ਚਲੇ ਗਏ, ਐਡੇ ਵੱਡੇ ਸਿਆਸੀ ਥੰਮ ਡੇਗ ਦਿੱਤੇ ਸੀ। ਇਸ ਵਾਰ ਕੀ ਲੱਗਦਾ ਲੋਕ ਸਭਾ ਚੋਣਾਂ ਦਾ ਕੀ ਮਾਹੌਲ ਹੈ?
ਮੈਨੂੰ ਤਾਂ ਇਹੋ ਪਾਰਟੀ ਚੰਗੀ ਲੱਗਦੀ ਹੈ।
ਕਿਹੜੀ ਆਈ ਉਹ ਕਿਹੜੀ?
ਜਿਹੜੀ ਆ ਝਾੜੂ ਵਾਲੀ, ਬਸ ਇਹ ਵਧੀਆ।
ਇਹ ਝਾੜੂ ਵਾਲੇ ਆਵੇਗਾ ਜੇ ਆਇਆ ਤਾਂ।
ਅੱਛਾ, ਫੇਰ ਝਾੜੂ ਹੀ ਫੇਰੋਗੇ ਬਾਰਡਰ ਏਰੀਆ?
ਹਾਂਜੀ, ਫੇਰਨਾ ਹੀ ਬਸ ਇਹਨਾਂ ਨੂੰ।
ਮੈਂ ਤੁਹਾਨੂੰ ਦੱਸਣਾ ਵੀ ਅੱਗੇ ਸਾਡੇ ਤੇ ਪਰਚੇ ਹੋਏ, ਰਾਣੇ ਸੋਢੀ ਨੇ ਬਹੁਤ ਕਰਾਏ ਨੇ ਮੇਰੇ ਤੇ, ਅਜੇ ਮੈਂ ਦੋ ਤਰੀਕਾ ਭੁਗਤਣਾ।
ਕਿਸ ਕਿਸ ਗੱਲ ਦੇ ਪਰਚੇ?
ਆਹ ਇੱਥੇ ਇੱਕ ਬੰਦਾ ਹੈਗਾ, ਉਹਨੇ ਸਾਰੇ ਪਿੰਡ ਤੇ ਹੀ ਪਰਚੇ ਕੀਤੇ ਹੋਏ ਨੇ।
ਸਾਡੇ ਹਿਸਾਬ ਨਾਲ ਭਾਜਪਾ ਨੂੰ ਵੋਟ ਨਹੀਂ ਪਵੇਗੀ ਹਾਂ,
ਜੀ। ਭਾਵੇਂ ਭਾਵੇਂ ਖੁਦ ਰਾਣਾ ਗੁਰਮੀਤ ਸੋਢੀ ਆ ਜਾ,
ਭਾਵੇਂ ਭਾਵੇਂ ਖੁਦ ਰਾਣਾ ਵੀ ਆ ਜਾਵੇ, ਇੰਨੀ ਵੋਟ ਪਹਿਲਾਂ ਜਿੰਨੀ ਜਿੰਨੀ ਉਹ ਪਹਿਲਾਂ ਲੈਂਦਾ ਰਿਹਾ ਵੋਟ, ਇੱਥੋਂ ਉਹਨੂੰ ਨਹੀਂ ਪਏਗੀ।
ਨਸ਼ਾ ਨਹੀਂ ਘਟਿਆ, ਨਸ਼ਾ ਉਵੇਂ ਹੀ ਚੱਲੀ ਜਾਂਦਾ।
ਅੱਛਾ,
ਅੱਗੇ ਨਾਲ ਵੀ ਭਾਵੇਂ ਜ਼ਿਆਦਾ ਹੀ ਹੋਵੇਗਾ, ਨਸ਼ਾ ਨਹੀਂ ਘਟਿਆ।
ਪਰ ਨਾਲੇ ਤੁਸੀਂ ਤਾਰੀਫ ਕਰੀ ਜਾਂਦੇ, ਨਾਲੇ ਕਹਿੰਦੇ
ਉਹ ਨਸ਼ੇ ਬਾਰੂ ਨਹੀਂ ਘਟਿਆ, ਉਹਨਾਂ ਗਰੀਬਾਂ ਨੂੰ ਨੌਕਰੀਆਂ ਮਿਲ ਗਈਆਂ ਨੇ।
ਇਹਨਾਂ ਸੱਤਰ ਸਾਲਾਂ ਕੀਤਾ ਕੀ ਦੋ ਪਾਰਟੀਆਂ ਨੇ, ਕਾਂਗਰਸ ਅਕਾਲੀਆਂ ਨੇ?
ਨਹੀਂ, ਬਾਦਲ ਕਹਿੰਦੇ ਸੜਕਾਂ ਅਸੀਂ ਬਣਾਈਆਂ, ਅਸੀਂ ਜਲਾਲਾਬਾਦ ਨੂੰ ਇਹ ਦਿੱਤਾ।
ਤਾਂ ਬੱਚੇ ਤਾਂ ਰੁਲਦੇ ਫਿਰਦੇ ਨੇ ਪੜ ਪੜ ਕੇ ਸੜਕਾਂ ਤੇ ਹੀ, ਕਦੇ ਉੱਥੇ ਟੈਂਕੀ ਤੇ ਚੜ੍ਹ, ਕਦੇ ਉੱਥੇ ਟੈਂਕੀ ਤੇ ਚੜ੍ਹ।
ਮੋਟਰਾਂ ਦੇ ਬਿੱਲ ਮਾਫ ਸ਼ੁਰੂ ਤੋਂ ਬਾਦਲ ਨੇ ਕੀਤੇ ਨੇ ਜੀ। ਹੋਰ ਵੀ ਜਿੰਨੇ ਵੀ ਸੜਕਾਂ ਦਾ ਕੰਮ, ਨਹਿਰ ਮਹਿਕਮਾ ਦਾ ਕੰਮ ਜੇ ਕਿੰਨਾ ਵੀ ਕੀਤਾ ਉਹ ਬਾਦਲ ਪਰਿਵਾਰ ਨੇ ਕੀਤਾ।
ਜਿਹੜੇ ਲੀਡਰਾਂ ਨੂੰ ਪਰਖ ਲਿਆ, ਉਹਨਾਂ ਨੂੰ ਦੁਬਾਰਾ ਅਸੀਂ ਨਹੀਂ ਪਰਖਾਂਗੇ।
ਦੋ ਸਾਲ ਦੀ ਕਾਰਗੁਜ਼ਾਰੀ ਕਿਵੇਂ ਆਮ ਆਦਮੀ ਪਾਰਟੀ?
ਠੀਕ ਹੈ, ਜਿੰਨਾ ਕੋ ਉਹਨਾਂ ਦਾ ਪਿੱਛੇ ਜਿੰਨਾ ਕੋ ਕੰਮ ਵਿਗੜਿਆ ਹੋਇਆ ਸੀਗਾ, ਉਹਨਾਂ ਨੇ ਬਹੁਤ ਵਧੀਆ ਕੰਮ, ਕਿਉਂਕਿ ਇੰਨਾ ਵਿਗੜੇ ਹੋਏ ਕੰਮ ਨੂੰ ਸੰਭਾਲਣ ਵਾਸਤੇ ਥੋੜਾ ਟਾਈਮ ਚਾਹੀਦਾ।
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਮੌਜੂਦ ਆ, ਉੱਥੋਂ ਦੇ ਪਿੰਡਾਂ ਦੇ ਵਿੱਚ ਜਾ ਰਹੇ ਹਾਂ। ਇਹ ਉਹ ਇਲਾਕਾ ਬਾਰਡਰ ਏਰੀਆ ਜਿਸ ਬਾਰੇ ਆਖਿਆ ਜਾਂਦਾ ਹੈ ਕਿ ਜੇਕਰ ਬਾਰਡਰ ਏਰੀਏ ਦੇ ਲੋਕ ਕਿਸੇ ਨੂੰ ਪਿਆਰ ਜਤਾਉਣ ਤਾਂ ਉਹ ਵੀ ਬਹੁਤਾ ਕਰ ਦਿੰਦੇ ਆ, ਤੇ ਜੇ ਨਿਰਾਸ਼ਾ ਜਤਾਉਣ ਤਾਂ ਉਹ ਵੀ ਖਾਸੀ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਵਿਧਾਨ ਸਭਾ ਚੋਣਾਂ ਦੇ ਵਿੱਚ ਇਸ ਪਿੰਡਾਂ ਦੇ ਲੋਕਾਂ ਨੇ, ਇਸ ਇਲਾਕੇ ਦੇ ਲੋਕਾਂ ਨੇ ਕਈ ਵੱਡੇ ਸਿਆਸੀ ਥੰਮ ਡੇਗ ਦਿੱਤੇ, ਜਿਨ੍ਹਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੋਣ, ਰਾਣਾ ਗੁਰਮੀਤ ਸਿੰਘ ਸੋਢੀ ਹੋਣ, ਕਈ ਵੱਡੇ ਨਾਂ ਆਉਂਦੇ ਨੇ। ਲੋਕ ਸਭਾ ਚੋਣਾਂ ਵੀ ਹੁਣ ਨੇੜੇ ਨੇ, ਲੀਡਰ ਸਰਗਰਮ ਨੇ। ਅੱਜ ਜਲਾਲਾਬਾਦ ਦੇ ਵਿੱਚ ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਆਈ, ਗੱਲਬਾਤ ਕਰਾਂਗੇ। ਪਿੰਡ ਦੇ ਲੋਕ ਨੇ, ਬਜ਼ੁਰਗ ਨੇ, ਨੌਜਵਾਨ ਨੇ ਇੱਥੇ ਮੌਜੂਦ, ਜਾਣਾਂਗੇ ਕਿ ਇਹਨਾਂ ਦੇ ਹਲਕੇ ਦਾ ਹਾਲ ਕੀ ਹੈ, ਲੋਕ ਸਭਾ ਚੋਣਾਂ ਦੇ ਵਿੱਚ ਕੀ ਕੁਝ ਇਹਨਾਂ ਦੇ ਇਰਾਦੇ ਨੇ, ਮੰਗਾਂ ਨੇ, ਲੋੜਾਂ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਂ ਤੁਹਾਡਾ ਜੀ?
ਲੇਖਰਾਜ ਜੀ।
ਕੀ ਕੰਮ ਕਰਦੇ ਹੋ ਜੀ?
ਖੇਤੀਬਾੜੀ ਕਰਦੇ ਜੀ।
ਅੱਛਾ, ਮੈਂ ਜਿਵੇਂ ਅੱਗੇ ਕਿਹਾ ਕਿ ਇਹ ਜਿਹੜੀ ਬਾਰਡਰ ਬੈਲਟ ਹੈ ਨਾ, ਇਹ ਜਦੋਂ ਕਿਸੇ ਨੂੰ ਲਾਡ ਪਿਆਰ ਕਰਦੀ ਹੈ ਉਹ ਵੀ ਬਹੁਤਾ ਕਰਦੀ ਹੈ, ਨਿਰਾਸ਼ ਹੁੰਦੀ ਹੈ ਤਾਂ ਉਹ ਵੀ ਬਹੁਤ ਜ਼ਿਆਦਾ ਹੋ ਜਾਂਦੀ ਹੈ।
ਹਾਂਜੀ।
ਸੁਖਬੀਰ ਬਾਦਲ, ਰਾਣਾ ਸੋਢੀ ਬੜੇ ਆਏ ਬੜੇ ਚਲੇ ਗਏ, ਐਡੇ ਵੱਡੇ ਸਿਆਸੀ ਥੰਮ ਡੇਗ ਦਿੱਤੇ ਸੀ। ਇਸ ਵਾਰ ਕੀ ਲੱਗਦਾ, ਲੋਕ ਸਭਾ ਚੋਣਾਂ ਦਾ ਕੀ ਮਾਹੌਲ ਹੈ? ਕਿਹੜੀ ਪਾਰਟੀ ਤੁਹਾਨੂੰ ਲੱਗਦਾ ਵੀ ਇਸ ਵਾਰੀ ਮੱਲ ਮਾਰੂਗੀ?
ਸਾਡੇ ਹਿਸਾਬ ਮੇਰੇ ਹਿਸਾਬ ਨਾਲ ਤਾਂ ਕੋਈ ਪਾਰਟੀ ਵੀ ਦੂਜੇ ਤੇ ਵੋਟ ਦੇ ਲਾਇਕ ਨਹੀਂ ਹੈ, ਕਿਉਂਕਿ ਅਗਲੇ ਪਿਛਲੀਆਂ ਚੋਣਾਂ ਵਿੱਚ ਕਾਂਗਰਸ ਪਾਰਟੀ ਨੇ ਵੀ ਇੱਥੇ ਬੁਰਾ ਹਾਲ ਕੀਤਾ, ਅਕਾਲੀਆਂ ਨੇ ਵੀ ਬੁਰਾ ਹਾਲ ਕੀਤਾ, ਪਰ ਲੇਕਿਨ ਉਹ ਹੁਣ ਆਜ਼ਾਦ ਪਾਰਟੀ ਆਈ, ਉਹਨਾਂ ਨੇ ਕੁਛ ਨਾ ਕੁਛ ਅੱਗੇ ਨੂੰ ਪਰਚੇ ਤਾਂ ਬਹੁਤ ਬਹੁਤ ਸਾਡੇ ਪਿੰਡ ਵਿੱਚ ਜਾਂ ਇਲਾਕੇ ਵਿੱਚ ਥਾਣਿਆਂ ਦੇ ਵਿੱਚ ਪਰਚੇ ਬਹੁਤ ਘੱਟ ਹੋਏ ਨਹੀਂ।
ਅੱਛਾ ਜੀ। ਅੱਛਾ ਅੱਛਾ, ਇਹ ਬਾਰਡਰ ਬੈਲਟ 'ਚ ਮੇਨ ਮਸਲਾ ਪਰਚਿਆਂ ਦਾ, ਵੈਰ ਕੱਢੇ ਜਾਂਦੇ।
ਹਾਂਜੀ, ਬਹੁਤ, ਹਾਂਜੀ, ਬਹੁਤ ਜ਼ਿਆਦਾ ਜੀ।
ਅੱਛਾ, ਸਿਆਸੀ ਵੈਰ ਕੱਢੇ ਜਾਂਦੇ ਸੀ।
ਹਾਂਜੀ, ਬਾਹਰ ਕੱਢੇ ਜਾਂਦੇ ਸੀ, ਹੁਣ ਉਹ ਖਤਮ ਹੋ ਗਏ ਨੇ ਸਾਡੇ ਇਹਨਾਂ ਇਲਾਕਿਆਂ ਵਿੱਚ।
ਅੱਛਾ, ਆਮ ਆਦਮੀ ਪਾਰਟੀ ਨੇ ਘੱਟੋ ਘੱਟ ਵੀ ਝੂਠੇ ਪਰਚੇ ਨਹੀਂ ਪਾਏ।
ਨਾ, ਝੂਠੇ ਪਰਚੇ ਨਹੀਂ ਪਾਏ, ਇਹ ਮੇਨ ਕਾ
ਪਹਿਲਾਂ ਪੈਂਦੇ ਹੁੰਦੇ ਸੀ, ਭਾਵੇਂ ਅਕਾਲੀ ਸੀ ਕਾਂ ਕਿਹਨੇ ਜ਼ਿਆਦਾ ਕਿਹਨੇ ਕਰਵਾਏ ਅਕਾਲੀਆਂ ਨੇ?
ਦੋਨਾਂ ਨੇ ਕਰਾਏ ਨੇ, ਕਾਂਗਰਸ ਨੇ ਜ਼ਿਆਦਾ ਕਰਾਏ ਨੇ, ਅਕਾਲੀਆਂ ਨੇ ਘੱਟ ਕਰਾਏ ਨੇ। ਕੰਮ ਅਕਾਲੀਆਂ ਨੇ ਬਹੁਤ ਕਰਾਏ ਨੇ ਜੀ।
ਜੀ
ਇਲਾਕੇ ਵਿੱਚ ਅਕਾਲੀਆਂ ਨੇ ਕੰਮ ਜ਼ਿਆਦਾ ਕਰਾਏ ਨੇ, ਕਾਂਗਰਸ ਨੇ ਕੰਮ ਉਹ ਜਿਹੇ ਨਹੀਂ ਕਰਾਏ ਜਿੰਨੇ ਕਰਾਣੇ ਚਾਹੀਦੇ ਸੀ, ਉਹਨਾਂ ਦਾ ਬਣਦਾ ਸੀ।
ਜੀ।
ਹਾਂਜੀ
ਕਿਹੜੇ ਕਿਹੜੇ ਕੰਮ ਕਰਾਏ ਅਕਾਲੀਆਂ ਨੇ ਤੁਹਾਨੂੰ ਲੱਗਦਾ?
ਹਾਂਜੀ, ਅਕਾਲੀਆਂ ਨੇ, ਬਾਦਲ ਸਰਕਾਰ ਨੇ, ਬਾਦਲ ਨੇ ਮੋਟਰਾਂ ਦੇ ਬਿੱਲ ਮਾਫ ਸ਼ੁਰੂ ਤੋਂ ਬਾਦਲ ਨੇ ਕੀਤੇ ਨੇ ਜੀ।
ਜੀ।
ਹੋਰ ਵੀ ਜਿੰਨੇ ਵੀ ਸੜਕਾਂ ਦਾ ਕੰਮ, ਨਹਿਰ ਮਹਿਕਮਾ ਦਾ ਕੰਮ ਜੇ ਕਿੰਨਾ ਵੀ ਕੀਤਾ, ਉਹ ਬਾਦਲ ਪਰਿਵਾਰ ਨੇ ਕੀਤਾ, ਹੋਰ ਕਾਂਗਰਸ ਨੇ ਨਹੀਂ ਕੀਤਾ।
ਅੱਛਾ, ਜਿਹੜੇ ਦੋ ਸਾਲ ਹੁਣ ਆਮ ਆਦਮੀ ਪਾਰਟੀ ਦੇ ਲੰਘ ਗਏ ਆ, ਤੁਹਾਨੂੰ ਕੀ ਲੱਗਦਾ ਇਹਨਾਂ ਦੀ ਕਾਰਗੁਜ਼ਾਰੀ ਕਿਵੇਂ ਦੇਖਦੇ ਆ? ਇੱਕ ਤਾਂ ਤੁਸੀਂ ਕਹਿਤਾ ਵੀ ਪਰਚੇ ਨਹੀਂ ਪਾਏ, ਪਰ ਕੰਮ ਕਿਹੜੇ ਹੋਏ ਆ ਤੁਹਾਨੂੰ ਲੱਗਦਾ, ਕੰਮ ਵੀ ਕੀਤੇ ਆਮ ਆਦਮੀ ਪਾਰਟੀ?
ਹਾਂਜੀ, ਉਹਨੇ ਕੰਮ ਵੀ ਉਹਨੇ ਇਸ ਖਾਸ ਵੀ ਜ਼ਿਆਦਾ ਨਹੀਂ ਹੋਏ ਜੀ ਸਾਡੇ ਆਖੀ ਇਹ ਵੀ ਕੰਮ ਖਾਸ ਹੋਏ ਨੇ, ਕੰਮ ਹੋ ਜੇ।
ਜਿਵੇਂ ਤੁਸੀਂ ਮੋਟਰਾਂ ਵਾਲੇ ਦੀ ਗੱਲ ਕਰਤੀ, ਆਮ ਆਦਮੀ ਪਾਰਟੀ ਕਹਿੰਦੇ ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਬਿਜਲੀ ਦੇ ਬਿੱਲ ਮਾਫ ਕਰਤੇ, ਤਿੰਨ ਸੌ ਯੂਨਿਟ ਜ਼ੀਰੋ ਬਿੱਲ ਆਉਂਦਾ।
ਹਾਂ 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 ਹਾਂ, ਜ਼ੀਰੋ ਬਿੱਲ ਆਉਂਦਾ ਹੈ ਤੇ ਨੌਕਰੀਆਂ ਬਹੁਤ ਜ਼ਿਆਦਾ ਕੱਢੀਆਂ ਨੇ ਨਾ। ਇੰਨੀਆਂ ਕਾਂਗਰਸ ਵੇਲੇ ਜਾਂ ਅਕਾਲੀਆਂ ਵੇਲੇ ਇੰਨੀਆਂ ਨੌਕਰੀਆਂ ਜ਼ਿਆਦਾ ਨਹੀਂ ਸੀ ਨਿਕਲੀਆਂ।
ਯਾਨੀ ਕਿ ਹੁਣ ਮੰਨ ਲਓ ਇੱਕ, ਕਿਉਂਕਿ ਖਾੜਾ ਤਾਂ ਫਿਰ ਸਜਿਆ ਪਿਆ, ਹੁਣ ਲੋਕ ਸਭਾ ਸੀਟ ਤੋਂ ਸੁਖਬੀਰ ਬਾਦਲ ਨੇ ਮੌਜੂਦਾ ਐਮਪੀ ਤੁਹਾਡੇ, ਤਾਂ ਉਹ ਵੀ ਖੜ ਸਕਦੇ ਨੇ, ਪ੍ਰਚਾਰ ਕਰ ਰਹੇ ਨੇ। ਉਧਰੋਂ ਭਾਜਪਾ ਵੱਲੋਂ ਆਏ ਨਹੀਂ ਪਤਾ ਰਾਣਾ ਸੋਢੀ ਆ ਜਾਣ, ਕੋਈ ਹੋਰ ਆ ਜੇ, ਤੇ ਫਿਰ ਲੱਗਦਾ ਭਾਜਪਾ ਨੂੰ ਵੀ ਥਾਂ ਮਿਲ ਜੇਗੀ। ਰਾਣਾ ਸੋਢੀ ਨੂੰ ਤਿੰਨ ਚਾਰ ਵਾਰੀ ਤੁਸੀਂ ਇੱਥੋਂ ਜਿਤਾਇਆ ਪਹਿਲਾਂ ਗੁਰੂ ਸਾਹਿਬ ਬਲਾਕ ਤੋਂ।
ਹੁਣ ਇੱਥੇ ਭਾਜਪਾ ਨੂੰ ਨਹੀਂ ਮਿਲ ਸਕਦੀ ਜੀ। ਸਾਡੇ ਸਾਡੇ ਹਿਸਾਬ ਨਾਲ ਭਾਜਪਾ ਨੂੰ ਵੋਟ ਨਹੀਂ ਪਵੇਗੀ।
ਜੀ, ਭਾਵੇਂ ਭਾਵੇਂ ਖੁਦ ਰਾਣਾ ਗੁਰਮੀਤ ਸੋਢੀ ਆ ਜਾਣ।
ਹਾਂ, ਹਾਂਜੀ, ਭਾਵੇਂ ਭਾਵੇਂ ਖੁਦ ਰਾਣਾ ਵੀ ਆ ਜਾਵੇ, ਇੰਨੀ ਵੋਟ ਪਹਿਲਾਂ ਜਿੰਨੀ ਜਿੰਨੀ ਉਹ ਪਹਿਲਾਂ ਲੈਂਦਾ ਰਿਹਾ ਵੋਟ, ਇੱਥੋਂ ਉਹਨੂੰ ਨਹੀਂ ਪਏਗੀ।
ਜੀ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ, ਤੁਹਾਡਾ ਕੀ ਨਾਮ ਹੈ ਜੀ?
ਹਰਭਜਨ ਲਾਲ ਜੀ।
ਇਹਨਾਂ ਨੇ ਕਿਹਾ ਵੀ ਘੱਟੋ ਘੱਟ ਝੂਠੇ ਪਰਚੇ ਬੰਦ ਹੋ ਗਏ, ਪਰ ਜਿਵੇਂ ਮੈਂ ਰਾਣਾ ਸੋਢੀ ਹੋਣਾ ਦੀ ਗੱਲ ਕੀਤੀ, ਗੁਰੂ ਹਰਸਹਾਏ ਤੋਂ ਤਿੰਨ ਚਾਰ ਵਾਰੀ ਉਹਨਾਂ ਨੂੰ ਲੋਕਾਂ ਨੇ ਜਿਤਾਇਆ ਹਨਾ, ਤੇ ਫਿਰ ਉਹ ਆਪਣਾ ਇਲਾਕਾ ਛੱਡ ਕੇ ਜਾਂਦੇ ਆ ਫਿਰੋਜ਼ਪੁਰ, ਉੱਥੋਂ ਮਾਤ ਪੈਂਦੀ ਹੈ। ਹੁਣ ਫਿਰ ਫਿਰੋਜ਼ਪੁਰ ਤੇ ਹੀ ਹੈ ਮੈਦਾਨ, ਸੁਖਬੀਰ ਬਾਦਲ ਹੋ ਸਕਦੇ ਨੇ, ਸੋਢੀ ਹੋ ਸਕਦੇ ਨੇ, ਰਵਿੰਦਰ ਆਮਲਾ ਦੀ ਬਹੁਤ ਚਰਚਾ। ਕਿਹੜੇ ਲੀਡਰ ਤੁਹਾਨੂੰ ਲੱਗਦਾ, ਕਿਹੜੇ ਲੀਡਰ ਵਧੀਆ ਲੱਗਦੇ ਤੁਹਾਨੂੰ ਲੱਗਦਾ?
ਹਾਲੇ ਤੱਕ ਤਾਂ ਕਿਸੇ ਦਾ ਕੋਈ ਉਮੀਦ ਨਹੀਂ ਹੈਗੀ ਇੱਥੇ ਤਾਂ।
ਜੀ।
ਇਹ ਝਾੜੂ ਵਾਲੇ ਆਵੇਗਾ ਜਾਂ ਆਇਆ ਦਾ।
ਅੱਛਾ, ਫੇਰ ਝਾੜੂ ਹੀ ਫੇਰੋਗੇ ਬਾਰਡਰ ਏਰੀਆ 'ਚ?
ਹਾਂਜੀ, ਝਾੜੂ ਹੀ ਫੇਰਨਾ ਹੀ ਬਸ ਇਹਨਾਂ ਨੂੰ।
ਅੱਛਾ, ਕਿਉਂ, ਕੀ ਲੱਗਦਾ ਇਹਨਾਂ ਨੇ ਵੱਖਰਾ ਕੀ ਕਰਤਾ?
ਹਾਂਜੀ, ਇਹਨਾਂ ਸੱਤਰ ਸਾਲਾਂ ਕੀਤਾ ਕੀ ਦੋ ਪਾਰਟੀਆਂ ਨੇ, ਕਾਂਗਰਸ ਅਕਾਲੀਆਂ ਨੇ।
ਜੀ।
ਨਹੀਂ, ਬਾਦਲ ਕਹਿੰਦੇ ਸੜਕਾਂ ਅਸੀਂ ਬਣਾਈਆਂ, ਅਸੀਂ ਜਲਾਲਾਬਾਦ ਨੂੰ ਇਹ ਦਿੱਤਾ।
ਉਹ ਕਾਰ ਤਾਂ ਬੱਚੇ ਤਾਂ ਰੁਲਦੇ ਫਿਰਦੇ ਨੇ ਪੜ ਪੜ ਕੇ ਸੜਕਾਂ ਤੇ ਹੀ, ਕਦੇ ਉੱਥੇ ਟੈਂਕੀ ਤੇ ਚੜ੍ਹ, ਕਦੇ ਉੱਥੇ ਟੈਂਕੀ ਤੇ ਚੜ੍ਹ। ਹਾਂਜੀ।
ਜੀ, ਆਮ ਆਦਮੀ ਪਾਰਟੀ ਤੁਹਾਨੂੰ ਲੱਗਦਾ ਵੀ ਨੌਕਰੀਆਂ ਦੇ ਰਹੀ ਹੈ?
ਉਹ ਬੱਚਾ ਸਰਦਾਰ ਹੋ, ਗਰੀਬ ਜਨਤਾ ਸੁਖੀ ਹੋ ਗਈ ਕੁਝ ਅੱਗੇ ਨਾਲੋਂ, ਜਿੰਨਾ ਗਰੀਬ ਬੱਚੇ ਲੱਗ ਗਏ ਨੇ ਬਿਨਾਂ ਪੈਸੇ ਤੋਂ।
ਜੀ।
ਹਾਂਜੀ।
ਅੱਛਾ, ਪਹਿਲਾਂ ਪੈਸੇ ਚੱਲਦੇ ਰਹੇ ਖੁੱਲੇ?
ਬਹੁਤ ਚੱਲਦਾ ਰਿਹਾ ਪੈਸਾ, ਰਜਾਈਆਂ ਭਰੀਆਂ ਪਈਆਂ ਲੋਕਾਂ ਦੇ ਅਕਾਲੀਆਂ ਦੇ ਕਾਂਗਰਸ ਹੋਰ
ਰਜਾਈਆਂ ਭਰ ਗਈਆਂ, ਰਜਾਈਆਂ ਭਰ ਭਰ ਪੈਸੇ ਦਿੱਤੇ।
ਉੱਤੇ ਸੌਂਦੇ ਸੀ।
ਅੱਛਾ, ਉੱਤੇ ਸੌਂਦੇ ਕਿ ਤਾਂ ਕਿਹਨਾਂ ਨੂੰ ਕਿਹਨਾਂ ਨੂੰ ਦਿੱਤੇ?
ਹਾਂਜੀ।
ਕਿਹੜੀ ਪਾਰਟੀ ਨੂੰ ਰਜਾਈਆਂ ਭਰ ਭਰ ਪੈਸੇ ਦੇਣੇ ਪਏ ਤੁਹਾਨੂੰ?
ਯਾਰ ਆਮ ਜਨਤਾ ਹੀ ਦਿੰਦੀ ਰਹੀ ਜਿਹਨੇ ਨੌਕਰੀ ਬੱਚੇ ਲਵਾਣੇ ਸੀ।
ਅਕਾਲੀ, ਕਾਂਗਰਸੀ ਸਾਰਿਆਂ ਨੂੰ?
ਸਭ ਨੇ।
ਹਾਂਜੀ, ਬੋਲੋ ਹੀ ਬੋਲੋ ਬਾਈ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਹੈ, ਮੈਨੂੰ ਤਾਂ ਇਹੋ ਪਾਰਟੀ ਚੰਗੀ ਲੱਗਦੀ ਹੈ ਜਿਹੜੀ ਆ ਝਾੜੂ ਵਾਲੀ, ਉਹ ਬਸ ਇਹ ਵਧੀਆ।
ਕਿਹੜੀ ਆਈ ਹੋ, ਕਿਹੜੀ? ਅੱਛਾ, ਕਿਹੜੀ ਕਿਹੜੀ ਗੱਲ ਤੋਂ ਕਿਉਂ ਚੰਗੀ ਲੱਗਦੀ ਹੈ? ਕੋਈ ਕਾਰਨ ਵੀ ਹੁੰਦਾ ਨਾ।
ਮੈਂ ਤੈਨੂੰ ਦੱਸਣਾ ਵੀ ਅੱਗੇ ਸਾਡੇ ਤੇ ਪਰਚੇ ਹੋਏ, ਰਾਣੇ ਸੋਢੀ ਨੇ ਬਹੁਤ ਕਰਾਏ ਨੇ, ਮੇਰੇ ਤੇ ਅਜੇ ਮੈਂ ਦੋ ਤਰੀਕਾ ਭੁਗਤਣਾ।
ਕਿਸ ਕਿਸ ਗੱਲ ਦੇ ਪਰਚੇ?
ਆ ਇੱਥੇ ਇੱਕ ਬੰਦਾ ਹੈਗਾ, ਉਹਨੇ ਸਾਰੇ ਪਿੰਡ ਤੇ ਹੀ ਪਰਚੇ ਕੀਤੇ ਹੋਏ ਨੇ।
ਅੱਛਾ, ਕਿਹੜੀ ਗੱਲ ਪਰਚੇ, ਕਿਹੜੀ ਗੱਲ ਹੁੰਦੀ
ਕਿਹੜੀ ਗੱਲੋਂ ਵੀ ਦੋ ਨੰਬਰ ਦਾ ਧੰਦਾ ਕਰਨਾ ਤੇ ਬਿਨਾਂ ਪਿੰਡ ਵਾਲੇ ਪਰਚੇ ਕਰਾਈ ਜਾਣੇ, ਜਿਹਨੇ ਬ- ਮਾੜਾ ਸਿਰ ਚੱਕ ਦਿੱਤਾ ਉਹਨੂੰ ਅਹ ਫੜਾ ਦੇਣਾ। ਰਾਣੇ ਸੋਢੀ ਦੇ ਮਗਰ ਇਹਦਾ ਹੱਥ ਤੱਕ ਆਇਆ ਬਈ ਇਸ ਗੱਲੋਂ ਪਰਚੇ ਕਰਾਈ ਗਿਆ। ਜਦੋਂ ਦੇ ਇਹ ਮਗਰੂ ਲੱਥਾ ਹੈ, ਉਹਦਾ ਤੇ ਸਾਡੇ ਪਿੰਡ ਪਰਚੇ ਬੰਦ ਹੋ ਗਏ ਨੇ ਬਸ।
ਅੱਛਾ, ਤੇ ਤੁਹਾਨੂੰ ਲੱਗਦਾ ਵੀ ਫਿਰ ਅ- ਅਕਾਲੀਆਂ ਵੇਲੇ ਜਾਂ ਕਾਂਗਰਸੀਆਂ ਵੇਲੇ ਕੰਮ ਹੁੰਦਾ ਰਿਹਾ ਤੇ ਹੁਣ ਨਹੀਂ ਹੋ ਰਿਹਾ, ਜਮਾ ਹੀ ਨਹੀਂ ਹੋ ਰਿਹਾ?
ਆਹ ਉਹ ਕੰਮ ਤਾਂ ਉਵੇਂ ਹੋ ਹੀ ਜਾਂਦੇ ਨੇ, ਕਿਉਂ ਨਹੀਂ ਹੋ ਰਿਹਾ? ਨਹਿਰਾਂ ਬਣਾਈ ਜਾਂਦੇ, ਸਾਰਾ ਕੁਝ ਜ਼ਿਮੀਂਦਾਰਾਂ ਜੋਗਾ ਹੋ ਹੀ ਜਾਂਦਾ, ਕਿਉਂ ਨਹੀਂ ਹੋ ਰਿਹਾ?
ਅੱਛਾ, ਇੱਕ ਮਸਲਾ ਨਸ਼ੇ ਦਾ ਬਹੁਤ ਹੈ ਇਸ ਬੈਲਟ 'ਚ, ਕਹਿੰਦੇ ਵੀ ਇਹਨਾਂ ਬਾਰਡਰਾਂ ਤੋਂ ਹੀ ਤਸਕਰੀ ਹੁੰਦੀ ਹੈ ਚਿੱਟੇ ਦੀ, ਇੱਥੋਂ ਹੀ ਲੰਘਦਾ ਤੇ ਇਸ ਇਲਾਕੇ ਨੂੰ ਮਾਰ ਵੀ ਬਹੁਤ ਪੈ ਰਹੀ ਹੈ। ਨਸ਼ਾ ਘਟਿਆ? ਇਹਨਾਂ ਦੇ ਦਾਅਵੇ ਬਹੁਤ ਸੀ ਮਾਨ ਸਰਕਾਰ ਦੇ, ਦੋ ਸਾਲਾਂ 'ਚ ਘਟਿਆ ਨਸ਼ਾ?
ਨਸ਼ਾ ਨਹੀਂ ਘਟਿਆ, ਨਸ਼ਾ ਉਵੇਂ ਹੀ ਚੱਲੀ ਜਾਂਦਾ ਹੈ, ਅੱਗੇ ਨਾਲ ਵੀ ਭਾਵੇਂ ਜ਼ਿਆਦਾ ਹੀ ਹੋਵੇਗਾ, ਨਸ਼ਾ ਨਹੀਂ ਘਟਿਆ।
ਹੂੰ ਅੱਛਾ, ਪਰ ਨਾਲੇ ਤੁਸੀਂ ਤਾਰੀਫ ਕਰੀ ਜਾਂਦੇ ਹੋ, ਨਾਲੇ ਕਹਿੰਦੇ ਨਸ਼ਾ
ਉਹ ਨਸ਼ੇ ਬਾਰੂ ਨਹੀਂ ਘਟਿਆ, ਉਹਨਾਂ ਗਰੀਬਾਂ ਨੌਕਰੀਆਂ ਮਿਲ ਗਈਆਂ ਨੇ। ਮੇਰੇ ਕੋਲ ਹੁਣ ਅਹ, ਜ਼ਮੀਨ ਨਹੀਂ ਹੈਗੀ, ਮੇਰਾ ਪੋਤਰਾ ਨੌਕਰੀ ਲੱਗ ਗਿਆ ਤੇ ਮੈਂ ਤੇ ਇਹਦੀ ਤਾਰੀਫ ਕਰਨੀ। ਅੱਗੇ ਬਾ ਮੈਂ ਵੀਹ ਲੱਖ ਰੁਪਈਆ ਜਦੋਂ ਮਰਜ਼ੀ ਇਕੱਠਾ ਕਰਾਂ, ਨੌਕਰੀ ਨਹੀਂ ਮਿਲਦੀ ਆਈ, ਤੇ ਹੁਣ ਮੈਨੂੰ ਫ੍ਰੀ ਮਿਲ ਗਈ ਹੈ।
ਜੀ।
ਆ ਮੈਂ ਇਸ ਗੱਲੋਂ ਇਹ ਕਰਨਾ ਇਹਦੀ ਤਾਰੀਫ।
ਤਾਂ ਇਹਨਾਂ ਦਾ ਕਹਿਣਾ ਕਿ ਨੌਕਰੀਆਂ ਤਾਂ ਮਿਲ ਰਹੀਆਂ ਪਰ ਨਸ਼ਾ ਨਹੀਂ ਘਟਿਆ। ਨਸ਼ੇ ਦੀ ਮਾਰ ਇਸ ਬੈਲਟ ਨੂੰ ਲਗਾਤਾਰ ਪੈ ਰਹੀ ਆ। ਨੌਜਵਾਨ ਮੁੰਡਾ ਵੀ ਆ ਇੱਥੇ ਬੈਠਾ ਹੋਇਆ, ਬਾਈ ਤੁਹਾਡੇ ਨਾਲ ਗੱਲ। ਕੀ ਨਾਮ ਬਾਈ ਤੁਹਾਡਾ?
ਅਨਿਲ ਤਵਨ ਜੀ।
ਕੀ ਕੰਮ ਕਰਦੇ ਹੋ ਬਾਈ ਜੀ?
ਮੈਂ ਐਡਵੋਕੇਟ ਹਾਂ।
ਅੱਛਾ ਜੀ, ਤੁਸੀਂ ਤਾਂ ਵਕੀਲ ਹੋ, ਫਿਰ ਤਾਂ ਤੁਸੀਂ ਸਿਆਸਤ ਦੀ ਸਮਝ ਵੀ ਰੱਖਦੇ ਹੋ ਕਿ ਲੀਡਰ ਕੀ ਕਰਦੇ ਆ ਕੀ ਨਹੀਂ ਕਰਦੇ। ਦੋ ਸਾਲ ਦੀ ਕਾਰਗੁਜ਼ਾਰੀ ਕਿਵੇਂ ਆਮ ਆਦਮੀ ਪਾਰਟੀ?
ਠੀਕ ਹੈ, ਜਿੰਨਾ ਕੋ ਉਹਨਾਂ ਦਾ ਪਿੱਛੇ ਜਿੰਨਾ ਕੋ ਕੰਮ ਵਿਗੜਿਆ ਹੋਇਆ ਸੀਗਾ, ਉਹਨਾਂ ਨੇ ਬਹੁਤ ਵਧੀਆ ਕੰਮ, ਕਿਉਂਕਿ ਇੰਨਾ ਵਿਗੜੇ ਹੋਏ ਕੰਮ ਨੂੰ ਸੰਭਾਲਣ ਵਾਸਤੇ ਥੋੜਾ ਟਾਈਮ ਚਾਹੀਦਾ, ਕਿਉਂਕਿ ਆਪਾਂ ਆਖੀਏ ਵੀ ਜੇ ਦੋ ਸਾਲ ਦੋ ਸਾਲ ਉਹਨਾਂ ਨੂੰ ਹੋਏ ਆ ਜੇ ਸਰਕਾਰ ਬਣੀ ਨੂੰ, ਜੇ ਆਖੀਏ ਵੀ ਆਪਾਂ ਯਕਦਮ ਹੀ ਉਹ ਸਾਰੇ ਸਿਸਟਮ ਨੂੰ ਸੈੱਟ ਕਰ ਦੇਣ, ਉਹ ਕਰ ਨਹੀਂ ਸਕਦੇ, ਇੰਨੀ ਜਲਦੀ ਨਹੀਂ ਕਰ ਸਕਦੇ ਉਹ।
ਪਰ ਜਿਵੇਂ ਉਹਨਾਂ ਨੇ ਕਿਹਾ ਕਿ ਨੌਕਰੀਆਂ ਤਾਂ ਦਿੱਤੀਆਂ ਇਹਨਾਂ ਨੇ, ਆਮ ਆਦਮੀ ਪਾਰਟੀ ਤਾਰੀਫ ਆ, ਪਰ ਨਸ਼ਾ ਨਹੀਂ ਰੋਕ ਪਾ ਰਹੇ, ਨਸ਼ਾ ਤਾਂ ਸ਼ਾਇਦ ਵੱਧ ਗਿਆ ਪਹਿਲਾਂ ਨਾਲੋਂ।
ਕਿਸੇ ਵੀ ਚੀਜ਼ ਨੂੰ ਵੇਖੋ ਤੁਸੀਂ, ਰੋਕਣ ਵਾਸਤੇ ਥੋੜਾ ਸਮਾਂ ਲੱਗਦਾ ਹੈ। ਜਿਹੜਾ ਇੰਨਾ ਗੜਬੜੀ ਹੋਈ ਵੀ ਹੈ, ਇੰਨਾ ਕੁਝ ਨਸ਼ਾ ਚੱਲ ਰਿਹਾ, ਉਹਨੂੰ ਰੋਕਣ ਵਾਸਤੇ ਥੋੜਾ ਜਿਹਾ ਉਹਨਾਂ ਨੂੰ ਸਮਾਂ ਹੋਰ ਦਿਓ। ਵੇਖੋ ਅਗਾਂਹ ਐਮਪੀ ਦੀ ਹੁਣ ਸੀਟ ਆ ਰਹੀ ਹੈ, ਜੇ ਆਮ ਆਦਮੀ ਪਾਰਟੀ ਸੀਟਾਂ ਕੱਢਦੀ ਆ ਤਾਂ ਕੁਛ ਹੋਰ ਵੀ ਉਹ ਕੰਮ ਕਰਨਗੇ, ਨਸ਼ੇ ਨੂੰ ਰੋਕਣ ਵਾਸਤੇ, ਨੱਥ ਪਾਉਣ ਵਾਸਤੇ ਹੋਰ ਵੀ ਬਹੁਤ ਕੁਝ ਕਰਨ।
ਅੱਛਾ, ਕਈ ਲੀਡਰ ਨੇ, ਰਵਿੰਦਰ ਆਵਲਾ ਦਾ ਨਾਮ ਬਹੁਤ ਚਰਚਿਤ ਆ, ਜਲਾਲਾਬਾਦ ਤੋਂ ਵਿਧਾਇਕ ਵੀ ਰਹੇ ਨੇ। ਤੁਹਾਨੂੰ ਲੱਗਦਾ ਵੀ ਜੇ ਉਹ ਕਿਸੇ ਜਿਵੇਂ ਕਾਂਗਰਸ ਵੱਲੋਂ ਮੰਨ ਲਓ ਆ ਜਾਂਦੇ ਆ ਜਾਂ ਕਿਸੇ ਹੋਰ ਪਾਰਟੀ ਵੱਲੋਂ ਆਉਂਦੇ ਆ, ਲੋਕ ਉਹਨਾਂ ਤੇ ਭਰੋਸਾ ਕਰ ਸਕਦੇ ਆ? ਕਿਉਂਕਿ ਬਹੁਤ ਲੋਕ ਚਰਚਾ ਕਰ ਰਹੇ ਨੇ ਆਵਲਾ ਦੀ।
ਜ਼ਰੂਰ, ਜੇ ਉਹ ਗੁਰੂ ਵਾਲੇ ਹਲਕੇ ਤੋਂ ਖੜਨਗੇ ਤੇ ਜ਼ਰੂਰ ਉਹਨਾਂ ਨੂੰ ਇੱਥੋਂ ਦੇ ਲੋਕ ਪਿਆਰ ਵੀ ਕਰਦੇ ਨੇ ਰਮਿੰਦਰ ਆਵਲਾ ਜੀ ਨੂੰ, ਉਹ ਖੜਨਗੇ ਤੇ ਉਹ ਸੀਟ ਜ਼ਰੂਰ ਕੱਢਣਗੇ। ਇਹ ਨਹੀਂ ਹੋ ਸਕਦਾ ਵੀ ਉਹ ਸੀਟ ਇੱਥੋਂ ਨਾ ਕੱਢਣਗੇ।
ਭਾਵੇਂ ਮੁਕਾਬਲੇ 'ਚ ਸੁਖਬੀਰ ਬਾਦਲ ਹੋਣ,
ਕੋਈ ਮਰਜ਼ੀ ਆ ਜਾਏ ਉਹਨਾਂ ਦੇ ਮੁਕਾਬਲੇ ਵਿੱਚ, ਰਮਿੰਦਰ ਆਵਲਾ ਜੀ ਸੀਟ ਇੱਥੋਂ ਜ਼ਰੂਰ ਕੱਢਣ।
ਰਾਣਾ ਗੁਰਮੀਤ ਸੋਢੀ ਹੋਣ, ਜਾਂ ਉਧਰ ਆਮ ਆਦਮੀ ਪਾਰਟੀ ਤੋਂ ਤਾਰੀਫ ਕੀਤੀ ਹੈ, ਫਿਰ ਉਹਨਾਂ ਨੂੰ ਵੋਟ ਨਹੀਂ ਪਾਓਗੇ?
ਇਹ ਕੋਈ ਪਤਾ ਨਹੀਂ, ਇਹ ਤਾਂ ਮੌਕੇ ਤੇ ਹੈਗਾ ਵੀ ਮੌਕੇ ਤੇ ਜਾ ਕੇ ਬਦਲ ਵੀ ਸਕਦੇ ਨੇ ਲੋਕ। ਬਾਕੀ ਰਮਿੰਦਰ ਆਵਲਾ ਜੀ ਨੂੰ ਲੋਕ ਬਹੁਤ ਚਾਹੁੰਦੇ ਨੇ ਵੀ ਇੱਕ ਵਾਰ ਗੁਰੂ ਵਾਲੇ ਹਲਕੇ ਤੋਂ, ਇੱਥੋਂ ਫਿਰੋਜ਼ਪੁਰ ਹਲਕੇ ਤੋਂ ਖੜਨ ਐਮਪੀ ਦੀ ਸੀਟ ਤੇ ਕੱਢਣਗੇ ਜ਼ਰੂਰ ਉਹ ਰਮਿੰਦਰ ਆਵਲਾ ਜੀ। ਇਹ ਨਹੀਂ ਹੋ ਸਕਦਾ ਵੀ ਉਹ ਸੀਟ ਨਾ ਕੱਢਣ।
ਜੀ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ। ਕ੍ਰਿਸ਼ਨ ਲਾਲ ਜੀ।
ਕੀ ਕੰਮ ਕਰਦੇ ਹੋ ਜੀ?
ਆ ਟਾਇਰਾਂ ਦਾ, ਟਾਇਰ ਪੈਂਚਰ।
ਅੱਛਾ, ਤਾਂ ਟਾਇਰ ਤੁਸੀਂ ਇਹਨਾਂ ਦਾ ਕੰਮ ਕਰਦੇ ਹੋ, ਤਾਂ ਕੀ ਲੱਗਦਾ ਹੈ ਆਮ ਲੋਕਾਂ ਵਾਸਤੇ ਕਿਹੜੀ ਸਰਕਾਰ ਨੇ ਜ਼ਿਆਦਾ ਕੰਮ ਕੀਤੇ?
ਆਮ ਲੋਕਾਂ ਵਾਸਤੇ ਤਾਂ ਇਸੇ ਸਰਕਾਰ ਨੇ, ਆਪ ਵਾਲਿਆਂ ਨੇ ਕੀਤੇ ਨੇ, ਬਾਕੀ ਕਰੀ ਜਾਂਦੇ ਨੇ, ਵਧੀਆ ਕੀਤੀ ਜਾਂਦੇ ਨੇ।
ਹੂੰ ਸੁਖਬੀਰ ਬਾਦਲ ਕਹਿੰਦੇ ਆ ਵੀ ਇਹ ਤਾਂ ਇਲਾਕਾ ਹੀ ਮੇਰਾ, ਇੱਥੋਂ ਮੈਂ ਤਾਂ ਮੈਨੂੰ ਪਿਛਲੀ ਵਾਰੀ ਤਾਂ ਇਹਨਾਂ ਦੀ ਹਵਾ ਚੱਲੀ ਸੀ, ਲੋਕਾਂ ਤੋਂ ਗਲਤੀ ਹੋ ਗਈ, ਮੈਨੂੰ ਫੇਰ ਚੁਣਨਗੇ। ਚੁਣੋਗੇ ਸੁਖਬੀਰ ਸਿੰਘ ਬਾਦਲ ਨੂੰ ਦੁਬਾਰਾ?
ਨਹੀਂ, ਆਪ ਵਾਲੇ ਜਾਣਗੇ ਹੁਣ।
ਅੱਛਾ ਜੀ, ਤਾਂ ਇਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਆਊਗੀ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜੀ ਸੁਰਿੰਦਰ।
ਜੀ, ਕੀ ਕੰਮ ਕਰਦੇ ਹੋ ਬਾਈ?
ਮੇਰਾ ਸ਼ਾਪ ਹੈ ਆਪਣੀ ਜਲਾਲਾਬਾਦ ਚ ਟੇਲਰਿੰਗ।
ਜੀ, ਜਿਵੇਂ ਮੈਂ ਇਹਨਾਂ ਨੂੰ ਵੀ ਪੁੱਛਿਆ ਕਿ ਸੁਖਬੀਰ ਬਾਦਲ ਕਹਿੰਦੇ ਆ ਕਿ ਮੰਨਿਆ ਵੀ ਜਾਂਦਾ ਕਿ ਮਾਲਵਾ ਏਰੀਆ ਵੈਸੇ ਵੀ ਬਠਿੰਡਾ, ਮੁਕਤਸਰ ਤੇ ਉਧਰੋਂ ਹੁਣ ਜਲਾਲਾਬਾਦ ਤੋਂ ਸੁਖਬੀਰ ਬਾਦਲ ਤਾਂ ਰਿਪੀਟ ਹੋ ਰਹੇ ਸੀ, ਵਿਧਾਇਕੀ ਸਾਂਭੀ ਸੀ ਉਹਨਾਂ ਨੇ, ਫਿਰ ਫਿਰੋਜ਼ਪੁਰ ਦੇ ਹੁਣ ਐਮਪੀ ਵੀ ਨੇ, ਤਾਂ ਉਹ ਕਹਿੰਦੇ ਆ ਕਿ ਉਦੋਂ ਤਾਂ ਲੋਕਾਂ ਤੋਂ ਗਲਤੀ ਹੋ ਗਈ, ਲੋਕ ਪਛਤਾਉਂਦੇ ਆ, ਮੇਰੇ ਤੇ ਭਰੋਸਾ ਬਹੁਤ ਕਰਦੇ ਲੋਕ, ਅਸੀਂ ਅਕਾਲੀ ਦਲ ਦਾ ਇਹ ਜੜ ਇੱਥੋਂ ਜੜ ਲਾਉਣੀ ਹੈ ਫਿਰ।
ਅਸਲ ਦੇ ਵਿੱਚ ਜੀ ਦੋ ਸਰਕਾਰਾਂ ਰਹੀਆਂ ਨੇ ਜਿਨ੍ਹਾਂ ਨੇ ਲਗਭਗ ਮੇਰੀ ਜਿੰਨੀ ਕੁ ਉਮਰ ਹੈ ਉਹ ਰਾਜ ਕੀਤਾ ਹੈ।
ਹੂੰ
ਮੈਂ ਉਹਨਾਂ ਨੂੰ ਵੇਖਦਾ ਹੀ ਆਉਣਾ। ਦੋ ਸਰਕਾਰਾਂ ਰਹੀਆਂ ਨੇ, ਕਾਂਗਰਸ ਤੇ ਅਕਾਲੀ ਦਲ।
ਜੀ,
ਇਹਨਾਂ ਨੇ ਪੰਜਾਬ 'ਚ ਇੰਨਾ ਕੋਈ ਗੰਦ ਪਾ ਰੱਖਿਆ ਹੈ ਦੋ ਸਰਕਾਰਾਂ ਨੇ ਵੀ ਮੇਰੇ ਖਿਆਲ ਦੇ ਵਿੱਚ ਪੰਜਾਬ ਨੂੰ ਆਪਣੇ ਪੈਰਾਂ ਤੇ ਖੜਨ ਲਈ ਬਹੁਤ ਸਮਾਂ ਟਾਈਮ ਲੱਗੇਗਾ, ਔਰ ਉਹ ਟਾਈਮ ਜਿਹੜਾ ਅਸੀਂ ਦੇਖ ਰਹੇ ਹਾਂ ਵੀ ਆਮ ਪਾਰਟੀ ਸ਼ਾਇਦ ਉਸ ਟਾਈਮ ਨੂੰ ਪੂਰਾ ਕਰੇਗੀ।
ਜੀ। ਅੱਛਾ, ਮੈਂ ਤਿੰਨ ਚਾਰ ਲੀਡਰਾਂ ਦੇ ਨਾਂ ਲਵਾਂਗਾ, ਤੁਸੀਂ ਦੱਸਣਾ ਵੀ ਤੁਹਾਨੂੰ ਕਿਹੜੇ ਲੀਡਰ ਦੀ ਸਾਖ ਜਿਹੜਾ ਐ ਵੀ ਪਹਿਚਾਣ ਵਧੀਆ ਲੱਗਦੀ ਹੈ। ਤੇ ਇੱਕ ਤਾਂ ਹੋ ਗਏ ਸੁਖਪਾਲ ਖਹਿਰਾ, ਪਿੱਛੇ ਜੇ ਬਹੁਤ ਚਰਚਿਤ ਹੋਏ, ਦੂਜੇ ਲੀਡਰ ਹੋ ਗਏ ਸੁਖਬੀਰ ਸਿੰਘ ਬਾਦਲ, ਤਾਂ ਕਿ ਵੀ ਤੁਹਾਡੇ ਐਮਪੀ ਨੇ, ਉਸ ਤੋਂ ਬਾਅਦ ਸੀਐਮ ਭਗਵੰਤ ਮਾਨ ਸਟੇਟ ਚਲਾ ਰਹੇ ਨੇ, ਤੇ ਫਿਰ ਚੌਥਾ ਨਾਂ ਰਵਿੰਦਰ ਆਵਲਾ ਦਾ ਮੈਂ ਇਸ ਲਈ ਲੈ ਰਿਹਾ ਕਿ ਇੱਥੇ ਜੋ ਗਰਾਊਂਡ ਤੇ ਫਿਰ ਕੇ ਪਤਾ ਲੱਗਿਆ ਵੀ ਇਹ ਸੁਭਾਵਿਕ ਜਿਹੜੇ ਉਮੀਦਵਾਰ ਹੋ ਸਕਦੇ ਨੇ। ਕਿਹੜਾ ਲੀਡਰ? ਰਵਿੰਦਰ ਆਵਲਾ, ਸੁਖਪਾਲ ਖਹਿਰਾ, ਸੀਐਮ ਭਗਵੰਤ ਮਾਨ, ਨਵਜੋਤ ਸਿੱਧੂ ਜਾਂ ਇਹਨਾਂ ਚ ਸੁਖਬੀਰ ਸਿੰਘ ਬਾਦਲ ਚ ਕਿਹੜਾ ਲੀਡਰ ਲੱਗਦਾ?
ਸਰ, ਮੈਂ ਅੱਗੇ ਵੀ ਗੱਲ ਕਰ ਚੁੱਕਿਆ ਵੀ ਜਿਹੜੇ ਲੀਡਰ ਪਰਖੇ ਹੋਏ ਨੇ ਉਹਨਾਂ ਨੂੰ ਤਾਂ ਦੁਬਾਰਾ ਪਰਖਣ ਦੀ ਲੋੜ ਹੀ ਨਹੀਂ ਹੈ।
ਯਾਨੀ ਕਿ ਸੁਖਬੀਰ ਸਿੰਘ ਬਾਦਲ ਤੁਸੀਂ ਕੱਟ ਤੇ ਲਿਸਟ ਚ ਬਾਹਰ?
ਨੋ ਨੋ ਨੋ, ਉਹ ਤਾਂ ਜ਼ੀਰੋ ਲੈਵਲ ਤੇ ਹੋ ਗਏ ਨਾ, ਉਹ ਤਾਂ ਉਹਨਾਂ ਦਾ ਹੈ ਨਹੀਂ ਐਡਾ ਵਜੂਦ।
ਜੀ
ਦੋ ਮੈਂ ਜਿਹੜੇ ਚਿਹਰੇ ਕਹਿ ਸਕਦਾ ਸਾਫ ਸੁਥਰੇ ਨੇ, ਮਾਨ ਸਾਹਿਬ ਭਗਵੰਤ ਮਾਨ ਜੀ ਔਰ ਆਂਵਲਾ ਜੀ ਬਹੁਤ ਅੱਛੇ ਲੀਡਰ ਨੇ, ਉਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ। ਉਹ ਸਾਡੇ ਹਲਕਾ ਜਲਾਲਾਬਾਦ ਤੋਂ ਚੋਣ ਲੜੇ ਹੋਏ ਨੇ, ਉਹਨਾਂ ਨੇ ਮਤਲਬ ਬਹੁਤ ਅੱਛਾ ਕੀਤਾ ਹੈ, ਬਹੁਤ ਵਧੀਆ ਕੰਮ ਕ- ਕੀਤੇ ਨੇ ਉਹਨਾਂ ਨੇ।
ਜੀ
ਉਹਨਾਂ ਇੱਕ ਉਹ ਭਾਜਪਾ ਨੂੰ ਛੱਡ ਕੇ ਜਿਹੜੀ ਅਹ, ਜਿੱਥੋਂ ਮਰਜ਼ੀ ਇਲੈਕਸ਼ਨ ਲੜ ਸਕਦੇ ਨੇ, ਉਹ ਜਿੱਤਣਗੇ ਜ਼ਰੂਰ।
ਕਾਂਗਰਸ ਦੇ ਕੈਂਡੀਡੇਟ ਨੇ, ਤੁਸੀਂ ਭਾਜਪਾ ਕਾਹਤੋਂ ਕਹਤਾ?
ਨਹੀਂ ਨਹੀਂ, ਉਹ ਮਤਲਬ ਉਹ ਆਪਾਂ ਪਾਰਟੀ ਨਹੀਂ ਦੇਖ ਰਹੇ, ਉਹ ਇੱਕ ਚਿਹਰਾ ਦੇਖ ਰਹੇ ਹਾਂ। ਬਹੁਤ ਅੱਛਾ ਚਿਹਰਾ ਨੇ ਆਂਵਲਾ ਸਾਹਿਬ, ਅਸੀਂ ਉਹਨਾਂ ਨੂੰ ਮਾੜਾ ਨਹੀਂ ਕਹਾਂਗੇ, ਸਾਡੇ ਹਲਕੇ ਚ ਰਹੇ ਨੇ ਉਹ, ਸਾਨੂੰ ਪਤਾ।
ਜੀ, ਇਹ ਤਾਂ ਹੋ ਗਈ ਤੁਹਾਡੇ ਹਲਕੇ ਦੀ ਗੱਲ। ਜਿਹੜੀ ਜੇ ਆਪਾਂ ਸੂਬੇ ਪੱਧਰ ਦੀ ਗੱਲ ਕਰੀਏ, ਸੁਖਪਾਲ ਖਹਿਰਾ ਨੂੰ ਵੀ ਲੋਕ ਬਹੁਤ ਪਿਆਰ ਕਰਦੇ, ਨਵਜੋਤ ਸਿੰਘ ਸਿੱਧੂ ਕਹਿੰਦੇ ਮੇਰੇ ਕੋਲ ਪੰਜਾਬ ਏਜੰਡਾ, ਇਹਨਾਂ ਦੋਵਾਂ ਲੀਡਰਾਂ ਤੋਂ ਤੁਹਾਨੂੰ ਉਮੀਦ ਹੈ ਕੋਈ?
ਉਹ ਯਾਰ ਚੋਰ ਹੈ, ਸਾਰੇ ਹੀ ਚੋਰ ਹੈ। ਦੇਖੋ, ਮੈਂ ਆਪਾਂ- ਅਹ ਮੈਂ ਅੱਗੇ ਵੀ ਗੱਲ ਕਰ ਚੁੱਕਿਆ ਵੀ ਜਿਹੜੇ ਲੀਡਰਾਂ ਨੂੰ ਪਰਖ ਲਿਆ ਹੈ, ਉਹਨਾਂ ਨੂੰ ਦੁਬਾਰਾ ਅਸੀਂ ਨਹੀਂ ਪਰਖਾਂਗੇ। ਸਾਡੇ ਸੁਖਬੀਰ ਬਾਦਲ ਸਾਹਿਬ ਵੀ ਸਾਡੇ ਕੋਲ ਰਹੇ ਨੇ, ਅੱਛੇ ਲੀਡਰ ਸੀ, ਅਸੀਂ ਨਹੀਂ ਕਹਿ ਸਕਦੇ ਮਾੜੇ ਸੀ, ਪਰ ਜਿੰਨਾ ਵਿਕਾਸ ਹਲਕਾ ਜਲਾਲਾਬਾਦ ਦਾ ਉਹਨਾਂ ਨੂੰ ਚਾਹੀਦਾ ਸੀ ਕਰਨਾ, ਉਹ ਨਹੀਂ। ਸਾਨੂੰ ਇੱਕ ਹਸਪੀਟਲ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਦੇਖੋ, ਆਹ ਦਾਲ ਆਟਾ ਸਕੀਮਾਂ ਬੜੀਆਂ ਛੋਟੇ ਲੈਵਲ ਦੀਆਂ, ਸਾਡੀ ਬੜੀ ਛੋਟੀ ਸੋਚ ਹੋ ਗਈ ਹਰੇਕ ਬੰਦੇ ਦੀ, ਡਿਮਾਂਡ ਬਣ ਗਈ ਹਰੇਕ ਬੰਦੇ ਦੀ, ਹਰੇਕ ਘਰ ਦੀ ਵੀ ਸਾਨੂੰ ਦਾਲ ਆਟਾ, ਉਹ ਸਾਡੀਆਂ ਮੰਗਾਂ ਨਹੀਂ ਹੈ। ਸਾਨੂੰ ਇੱਕ ਚੰਗਾ ਹਸਪੀਟਲ, ਸਾਨੂੰ ਚੰਗੇ ਸਕੂਲ ਚਾਹੀਦੇ ਆ, ਉਹ ਸਾਡੀ ਡਿਮਾਂਡ ਹੈ। ਉਹ ਉਹਨਾਂ ਤੇ ਇਹ ਖਰੇ ਨਹੀਂ ਉਤਰੇ।
ਜੀ, ਇੱਕ ਇੱਕ ਆਮ ਆਦਮੀ ਪਾਰਟੀ ਤੇ ਬਹੁਤ ਇਹ ਲੱਗਦਾ ਵੀ ਅਮਨ ਕਾਨੂੰਨ ਦੀ ਸਥਿਤੀ ਨਹੀਂ ਕਾਇਮ ਕਰ ਪਾ ਰਹੇ, ਇਹਨਾਂ ਤੋਂ ਪੁਲਿਸ ਨਹੀਂ ਚੱਲਦੀ, ਇਹਨਾਂ ਤੋਂ ਕਾਨੂੰਨ ਨਹੀਂ ਚੱਲਦਾ, ਮੂਸੇ ਵਾਲਾ ਕਤਲ ਹੋ ਗਿਆ, ਬਹੁਤ ਰੌਲਾ ਪੈ ਗਿਆ। ਇਸ ਗੱਲ ਤੇ ਇਹਨਾਂ ਦੋਸ਼ਾਂ ਨੂੰ ਕਿਵੇਂ ਦੇਖਦੇ ਵੀ ਲੁੱਟਾਂ ਖੋਹਾਂ ਵੱਧ ਗਈਆਂ ਪਿੰਡਾਂ 'ਚ?
ਸਰ, ਮੈਂ ਪਹਿਲਾਂ ਵੀ ਅਹ, ਕਹਿ ਚੁੱਕਿਆ ਵੀ ਜਿਹੜਾ ਸਿਸਟਮ ਨੂੰ ਹੈ, ਜੇ ਜਿਹੜਾ ਇਹਨਾਂ ਸਰਕਾਰਾਂ ਨੇ ਸਿਸਟਮ ਦਾ ਬਣਾਇਆ ਹੋਇਆ ਸਾਰਾ ਲੈਵਲ, ਉਹਨੂੰ ਸੈਟਿੰਗ ਕਰਨ ਵਾਸਤੇ ਕੋਈ ਇੱਕ ਸਾਲ ਨਹੀਂ ਲੱਗੇਗਾ ਜਾਂ ਦੋ ਸਾਲ ਦੀ ਗੇਮ ਨਹੀਂ ਹੈ। ਇਹ ਘੱਟੋ ਘੱਟ ਚਾਰ ਪੰਜ ਸਾਲ ਬਾਅਦ ਜਿਹੜਾ ਅਮਨ ਉਹ ਸ਼ਾਂਤੀ ਹੋਏਗੀ ਥੋੜੀ ਬਹੁਤੀ। ਚੋਰੀਆਂ ਚੋਰੀਆਂ ਤੇ ਸਿਸਟਮ ਮੈਂ ਸਾਰਾ ਕਹਿ ਸਕਦੇ ਹਾਂ, ਜਿੱਦਾਂ ਅਹ, ਪੁਲਿਸ ਮਹਿਕਮਾ ਹੋ ਗਿਆ, ਕੋਈ ਮਹਿਕਮਾ ਮਰਜ਼ੀ ਲਾ ਲਓ ਤੁਸੀਂ, ਪੁਲਿਸ ਮਹਿਕਮੇ ਨੂੰ ਜਿੰਨੀ ਦੇਰ ਤੱਕ ਸੈੱਟ ਨਹੀਂ ਕਰ ਸਕਦਾ ਨਾ, ਉਨੀ ਦੇਰ ਤੱਕ ਕੁਝ ਵੀ ਵਧੀਆ ਸੈੱਟ ਨਹੀਂ ਹੋਏਗਾ।
ਜੀ
ਇਹਨਾਂ ਇਹਨਾਂ ਚੀਜ਼ਾਂ ਵਾਸਤੇ ਸਮਾਂ ਲ- ਜ਼ਰੂਰ ਲੱਗੇਗਾ ਔਰ ਉਮੀਦ ਵੀ ਹੈ ਸੀਐਮ ਮਾਨ ਸਾਹਿਬ ਤੇ ਭਗਵੰਤ ਮਾਨ ਤੇ ਇਹ ਜ਼ਰੂਰ ਕਰਨਗੇ।
ਜੀ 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 ਬਾਈ ਜੀ, ਤਾਂ ਇਹੀ ਸਵਾਲ ਮੈਂ ਤੁਹਾਨੂੰ ਫੇਰ ਕਰ ਲੈਣਾ, ਅਮਨ ਕਾਨੂੰਨ ਦੀ ਸਥਿਤੀ ਦਾ। ਤੁਹਾਨੂੰ ਲੱਗਦਾ ਪੰਜਾਬ 'ਚ ਮਾਹੌਲ ਇਸ ਵੇਲੇ ਕੰਟਰੋਲ 'ਚ ਹੈ ਜਾਂ ਜਿਵੇਂ ਕਹਿੰਦੇ ਵੀ ਲੁੱਟਾਂ ਖੋਹਾਂ ਵੱਧ ਗਈਆਂ, ਆਮ ਆਦਮੀ ਪਾਰਟੀ ਤੋਂ ਸੰਭਲਦਾ ਨਹੀਂ ਪੰਜਾਬ?
ਨਹੀਂ, ਹੋ ਟਾਈਮ ਲੱਗੇਗਾ, ਥੋੜਾ ਜਿਹਾ ਟਾਈਮ ਲਾ ਕੇ ਹੌਲੀ ਹੌਲੀ ਵਾ- ਹੋ ਜਾਏਗਾ, ਪਰ ਟਾਈਮ ਲੱਗੇਗਾ, ਟਾਈਮ ਬਾਅਦ ਚ ਇੰਨੀ ਛੇਤੀ ਨਹੀਂ ਹੋ ਸਕਦਾ ਜੀ।
ਜੀ। ਹੂੰ ਤਾਂ ਬਿਲਕੁਲ ਜਿਵੇਂ ਕਿ ਤੁਹਾਨੂੰ ਦੱਸਿਆ ਕਿ ਵੱਖ-ਵੱਖ ਇਲਾਕੇ ਦੇ ਪਿੰਡਾਂ ਦੇ ਲੋਕਾਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੀ ਆਵਾਜ਼ ਜ਼ਿਆਦਾ ਸੁਣਨ ਨੂੰ ਮਿਲ ਰਹੀ ਹੈ।
ਹਾਂ, ਹੋ ਜਾਏ।
ਅਸੀਂ ਕਿਸੇ ਪਾਰਟੀ ਦਾ ਪ੍ਰਚਾਰ ਕਰਨ ਨੂੰ ਨਹੀਂ ਆਏ, ਪਰ ਜੋ ਇਸ ਪ੍ਰੋਗਰਾਮ ਦੇ ਵਿੱਚ ਸੁਣਨ ਨੂੰ ਮਿਲਿਆ ਕਿ ਪਹਿਲਾਂ ਅਕਾਲੀ ਵੀ ਪਰਖੇ ਗਏ, ਕਾਂਗਰਸੀ ਵੀ ਪਰਖੇ ਗਏ। ਹਾਂ, ਰਮਿੰਦਰ ਆਵਲਾ ਨੂੰ ਲੈ ਕੇ ਲੋਕ ਤਾਰੀਫ ਕਰਦੇ ਜ਼ਰੂਰ ਨਜ਼ਰ ਆ ਰਹੇ ਨੇ। ਦੇਖਣਾ ਹੋਵੇਗਾ ਕਿ ਉਹਨਾਂ ਨੂੰ ਟਿਕਟ ਮਿਲਦੀ ਹੈ, ਸੀਟ ਮਿਲਦੀ ਹੈ। ਕਮੈਂਟ ਸੈਕਸ਼ਨ 'ਚ ਤੁਸੀਂ ਵੀ ਆਪਣੇ ਵਿਚਾਰ ਰੱਖ ਸਕਦੇ ਹੋ। ਫਿਰੋਜ਼ਪੁਰ ਲੋਕ ਸਭਾ ਸੀਟ ਤੋਂ ਮੁਕਾਬਲਾ ਕੜਾ ਹੋ ਸਕਦਾ ਹੈ, ਸੁਖਬੀਰ ਸਿੰਘ ਬਾਦਲ ਜਾਂ ਉਧਰ ਰਮਿੰਦਰ ਆਵਲਾ ਜਾਂ ਫਿਰ ਆਮ ਆਦਮੀ ਪਾਰਟੀ ਦਾ ਕੋਈ ਉਮੀਦਵਾਰ। ਦੇਖਣਾ ਹੋਏਗਾ ਭਾਜਪਾ ਰਾਣਾ ਸੋਢੀ ਜਾਂ ਕਿਸ ਨੂੰ ਲਿਆਉਂਦੀ ਹੈ ਮੁਕਾਬਲੇ ਦੇ ਵਿੱਚ। ਕਮੈਂਟ ਸੈਕਸ਼ਨ 'ਚ ਤੁਸੀਂ ਵਿਚਾਰ ਰੱਖੋ, ਕਿਹੜੇ ਲੀਡਰ ਨੂੰ ਤੁਸੀਂ ਪਸੰਦ ਕਰਦੇ ਹੋ ਪੰਜਾਬ ਦੇ ਭਵਿੱਖ ਵਾਸਤੇ, ਵਿਚਾਰ ਰੱਖੋ। Punjab Uncut ਦੇਖਦੇ ਰਹੋ। ਧੰਨਵਾਦ।